ਦੇਖੋ, ਅਸੀਂ ਤਾਂ ਕਹਿੰਦੇ ਕਿ ਕੇਂਦਰ ਸਰਕਾਰ ਉਹਨਾਂ ਨਾਲ ਗੱਲ ਕਰੇ, ਠੀਕ ਹੈ ਨਾ? ਉਹਨਾਂ ਨੂੰ ਬੁਲਾਓ, ਉੱਥੇ ਬੁਲਾ ਕੇ ਗੱਲ ਕਰੋ, ਠੀਕ ਹੈ ਨਾ? ਸਾਰੇ ਕਿਸਾਨਾਂ ਨਾਲ ਜਿਹੜੀ ਹੈ ਗੱਲਬਾਤ ਕਰਨੀ ਚਾਹੀਦੀ ਹੈ। ਮਸਲਾ ਜਿਹੜਾ ਕੋਈ ਵੀ ਉਹ ਗੱਲਬਾਤ ਨਾਲ ਹੀ ਹੱਲ ਹੁੰਦਾ। ਇਸ ਤਰ੍ਹਾਂ ਜਿੱਦ ਜਿੱਦ ਨਾਲ ਮਸਲੇ ਹੱਲ ਨਹੀਂ ਹੁੰਦੇ। ਸ਼ਹਿਰਾਂ ਦੀ ਸਫਾਈ, ਖਾਸ ਤੌਰ ਤੇ ਲੁਧਿਆਣੇ ਵਰਗਾ ਜਿਹੜਾ ਸ਼ਹਿਰ, ਜਿਹੜਾ ਜਿਹਨੂੰ ਮਾਨਚੈਸਟਰ ਕਿਹਾ ਜਾਂਦਾ, ਇਹ ਤੇ ਅਸੀਂ ਖਾਸ ਤੌਰ ਤੇ ਧਿਆਨ
ਕਿਸਾਨਾਂ ਨੂੰ ਕਿਵੇਂ ਦੇਖਦੇ ਹੋ? ਕਿਸਾਨ ਲਗਾਤਾਰ ਡੱਲੇਵਾਲ ਸਾਹਿਬ।
ਅਸੀਂ ਤਾਂ ਅਸੀਂ ਤਾਂ ਦੇਖੋ, ਅਸੀਂ ਤਾਂ ਕਹਿੰਦੇ ਕਿ ਕੇਂਦਰ ਸਰਕਾਰ ਉਹਨਾਂ ਨਾਲ ਗੱਲ ਕਰੇ, ਠੀਕ ਹੈ ਨਾ? ਉਹਨਾਂ ਨੂੰ ਬੁਲਾਓ, ਉੱਥੇ ਬੁਲਾ ਕੇ ਗੱਲ ਕਰੋ, ਠੀਕ ਹੈ ਨਾ? ਸਾਰੇ ਕਿਸਾਨਾਂ ਨਾਲ ਜਿਹੜੀ ਹੈ ਗੱਲਬਾਤ ਕਰਨੀ ਚਾਹੀਦੀ ਹੈ। ਮਸਲਾ ਜਿਹੜਾ ਕੋਈ ਵੀ ਉਹ ਗੱਲਬਾਤ ਨਾਲ ਹੀ ਹੱਲ ਹੁੰਦਾ। ਇਸ ਤਰ੍ਹਾਂ ਜਿੱਦ ਜਿੱਦ ਨਾਲ ਮਸਲੇ ਹੱਲ ਨਹੀਂ ਹੁੰਦੇ।
ਮਾਨ ਸਾਹਿਬ, ਰਵਨੀਤ ਬਿੱਟੂ ਕਹਿੰਦੇ ਨੇ ਕਿ ਸੈਂਟਰ ਤੋਂ ਫੰਡ ਲਿਆ ਕੇ ਪੰਜਾਬ ਦੇ ਸ਼ਹਿਰਾਂ ਦਾ ਵਿਕਾਸ ਕਰਾਵਾਂਗੇ ਜੇ ਪੰਜਾਬ ਦੇ ਵਿੱਚ ਬੀਜੇਪੀ ਦੇ ਮੇਅਰ ਬਣਦੇ ਨੇ।
ਲਿਆਓ ਜੀ, ਉਹਨਾਂ ਕੋਲ ਲਿਆਓ, ਲਿਆਓ, ਸਾਨੂੰ ਕੋਈ ਪ੍ਰੋਬਲਮ ਨਹੀਂ, ਲਿਆਓ ਲਿਆਓ।
ਸੀਐਮ ਸਾਹਿਬ, ਇੱਥੇ ਸਫਾਇਆ ਹੋਊਗਾ ਪਚਾਨਵੇਂ ਵਾਰਡਾਂ ਦੇ ਵਿੱਚ, ਪਚਾਨਵੇਂ ਦੀਆਂ ਪਚਾਨਵੇਂ ਸੀਟਾਂ ਤੇ ਜਿਹੜਾ ਲੱਗਦਾ ਹੈਗਾ।
ਦੇਖੋ, ਮੈਂ ਕੋਈ ਏਦਾਂ ਨਹੀਂ ਕਹਿੰਦਾ ਕਿ ਇੰਨੀਆਂ ਜਿੱਤਾਂਗੇ, ਪਰ ਮੈਨੂੰ ਇੰਨਾ ਜੋ ਲੋਕਾਂ ਦੇ ਜੋਸ਼ ਤੋਂ ਲੱਗਦਾ ਕਿ ਲੁਧਿਆਣੇ ਦੇ ਵਿੱਚ ਜਿਹੜੀਆਂ ਮੈਕਸਿਮਮ ਸੀਟਾਂ ਜਿਹੜੀਆਂ ਨੇ ਉਹ ਝਾੜੂ, ਚੋਣ ਨਿਸ਼ਾਨ ਵਾਲਾ ਝਾੜੂ ਵੀ ਫਿਰੂਗਾ, ਬਾਅਦ ਦੇ ਵਿੱਚ ਅਸਲੀ ਝਾੜੂ ਵੀ ਫੇਰਾਂਗੇ, ਸਫਾਈ ਕਰਾਂਗੇ ਸ਼ਹਿਰ ਦੀ।
ਪੰਜ ਮੇਅਰ ਬਣ ਰਹੇ ਨੇ
ਮਾਨ ਸਾਹਿਬ, ਬੜੇ ਮੁੱਖ ਮੰਤਰੀ ਪੰਜਾਬ ਦੇ ਵਿੱਚ ਬਣੇ ਨੇ, ਪਰ ਤੁਸੀਂ ਇੱਕ ਨਵੀਂ ਪਿਰਤ ਪਾਈ ਆ ਲੋਕਾਂ ਦੇ ਵਿੱਚ ਆਉਣ ਦੀ। ਕੀ ਕਹਿ ਸਕਦੇ ਆ ਕਿ ਹੁਣ ਪੰਜਾਬ ਇੱਕ ਵੱਖਰੇ ਰਸਤੇ ਤੇ ਆ ਔਰ ਨੌਜਵਾਨ ਤੇ ਪੰਜਾਬ ਦੇ ਲੋਕ ਸਹੀ ਮਾਇਨੇ 'ਚ ਅੱਗੇ ਆ ਰਹੇ?
ਲੋਕ ਦੇਖੋ, ਮੁੱਖ ਮੰਤਰੀ ਕਿਹਨੇ ਬਣਾਇਆ? ਲੋਕਾਂ ਨੇ। ਮੈਨੂੰ ਕਈ ਵਾਰੀ ਕਹਿੰਦੇ ਪ੍ਰੋਟੋਕਾਲ ਅਫਸਰ ਕਿ ਆਹ ਗਲੀ 'ਚ ਨਹੀਂ ਜਾ ਸਕਦੇ ਜੀ ਇੱਥੇ। ਮੈਂ ਕਿਹਾ ਵੀ ਜੋ ਗਲੀਆਂ 'ਚੋਂ ਨਿਕਲੇ, ਜਦੋਂ ਜਦੋਂ ਜਿਹੜੇ ਮਹਿਲਾਂ 'ਚੋਂ ਨਿਕਲੇ ਉਹ ਮਹਿਲਾਂ 'ਚ ਬਿਠਾਤੇ ਲੋਕਾਂ ਨੇ, ਜਿਹੜੇ ਗਲੀਆਂ 'ਚੋਂ ਨਿਕਲੇ ਉਹ ਗਲੀਆਂ 'ਚ ਫਿਰਦੇ ਆ। ਮੈਂ ਮੈਨੂੰ ਤਾਂ ਲੋਕਾਂ 'ਚ ਆ ਕੇ ਖੁਸ਼ੀ ਹੁੰਦੀ ਹੈ ਸਗੋਂ। ਮੈਂ ਦੋ ਦਿਨ ਘਰੇ ਰਹਿ ਲਾਂ, ਮੈਨੂੰ ਐਂ ਲੱਗਣ ਲੱਗ ਜਾਂਦਾ ਮੈਂ ਧਰਤੀ ਤੇ ਭਾਰ ਹਾਂ, ਠੀਕ ਹੈ ਨਾ? ਸੋ ਇੱਥੇ ਇਹਨਾਂ ਲੋਕਾਂ ਨੂੰ ਮਿਲ ਕੇ, ਇਹਨਾਂ ਲੋਕਾਂ ਨੇ ਸਾਨੂੰ ਬਣਾਇਆ, ਠੀਕ ਹੈ ਨਾ? ਸੋ ਇਹਨਾਂ 'ਚ ਹੀ ਰਵਾਂਗੇ ਔਰ ਕਿਸੇ ਇੱਕ ਦੇ ਵੀ ਕੰਮ ਆ ਜਾਈਏ ਜਾਂ ਕਿਸੇ ਦਾ ਕੰਮ ਹੋ ਜੇ ਮਿਲ ਕੇ, ਕਿ ਕੋਈ ਇਹੋ ਜਿਹੀ ਫਾਈਲ ਆ ਜੇ, ਸਾਈਨ ਕਰਕੇ ਚਾਰ ਘਰਾਂ ਦੇ ਚੁੱਲ੍ਹੇ ਜਿਹੜੇ ਨੇ ਉਹ ਉਹ 'ਚ ਅੱਗ ਮਚਣ ਲੱਗ ਜੇ, ਇਹ ਤੋਂ ਵੱਡਾ ਪੁੰਨ ਕੋਈ ਨਹੀਂ।
ਤੇ ਪੰਜੇ ਮੇਅਰ ਬਣਨ ਜਾ ਰਹੇ ਨੇ, ਜਿਹੜੇ ਪੰਜ ਨਗਰ ਨੇ।
ਪੰਜ ਦੇ ਪੰਜੇ ਅਸੀਂ ਲੁਧਿਆਣਾ, ਪਟਿਆਲਾ, ਜਲੰਧਰ, ਫਗਵਾੜਾ ਤੇ ਨਾਲ ਅੰਮ੍ਰਿਤਸਰ, ਤੇ ਬਾਕੀ ਜਿਹੜੇ ਐਮਸੀ ਵੀ ਨੇ ਉਹ ਤਾਂ ਅਨਪੋਜ਼ਡ ਕਾਫੀ ਜਗ੍ਹਾ ਤੇ ਚੁਣੇ ਗਏ ਨੇ। ਤੋ ਸਰਪੰਚੀ ਚ ਸਰਪੰਚੀ ਚ ਪਹਿਲਾਂ ਹੀ ਸਰਪੰਚੀ ਦੇ ਵਿੱਚ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਨੌਜਵਾਨ ਮੁੰਡੇ ਕੁੜੀਆਂ ਸਰਪੰਚ ਚੁਣੇ ਗਏ ਨੇ। ਅਸਲ 'ਚ ਹੁਣ ਆਹ ਕੰਮ ਕਰਨ ਦਾ ਨਜ਼ਾਰਾ ਆਊਗਾ ਜਦੋਂ ਪੰਚਾਇਤਾਂ ਮਤੇ ਪਾਉਣਗੀਆਂ, ਕਾਰਪੋਰੇਸ਼ਨਾਂ ਮਤੇ ਪਾਉਣਗੀਆਂ ਵਿਕਾਸ ਦੇ। ਪਹਿਲਾਂ ਤਾਂ ਆਪਸ ਦੇ ਵਿੱਚ ਇਹੀ ਇਸੇ ਗੱਲ ਤੇ ਹੀ ਲੱਗੇ ਰਹਿੰਦੇ ਸੀ, ਕਿਤੇ ਚੜ੍ਹਾਈ ਨਾ ਹੋ ਜੇ ਫਲਾਨੀ ਪਾਰਟੀ ਦੀ, ਅਸੀਂ ਨਹੀਂ ਮਤਾ ਪਾਉਂਦੇ। ਸੋ ਇੰਨੇ ਕਰੋੜਾਂ ਦਾ ਬਜਟ ਪਿਆ, ਲੋਕ ਲੋਕ ਟੈਕਸ ਦਿੰਦੇ ਨੇ ਸ਼ਹਿਰ ਦੇ ਲੋਕ, ਤੇ ਫਿਰ ਉਹ ਲੋਕਾਂ ਤੇ ਲੱਗਦਾ ਕਿਉਂ ਨਹੀਂ? ਸੋ ਇਸ ਕਰਕੇ ਮੈਂ ਇਹੀ ਮੈਸੇਜ ਦੇਣਾ ਚਾਹੂੰਗਾ ਮੀਡੀਆ ਜ਼ਰੀਏ ਵੀ ਕਿ ਲੋਕਾਂ ਨੂੰ ਇਹਨੂੰ ਸਥਾਨਕ ਸਰਕਾਰਾਂ ਤਾਂਹੀਓ ਕਹਿੰਦੇ ਨੇ, ਲੋਕਲ ਸਰਕਾਰ। ਲੁਧਿਆਣੇ ਦੇ ਵਾਸੀਆਂ ਨੂੰ, ਪਟਿਆਲੇ ਦੇ ਵਾਸੀਆਂ ਨੂੰ, ਅੰਮ੍ਰਿਤਸਰ ਦੇ ਵਾਸੀਆਂ ਨੂੰ, ਬਠਿੰਡੇ ਵਾਲਿਆਂ ਨੂੰ ਤੇ ਫਗਵਾੜੇ ਵਾਲਿਆਂ ਨੂੰ, ਜਲੰਧਰ ਵਾਲਿਆਂ ਨੂੰ ਮੈਂ ਇਹੀ ਕਹਿਣਾ ਕਿ ਆਪਣੀ ਸਰਕਾਰ ਲੋਕਲ ਆਪ ਬਣਾਓ ਤੇ ਉੱਥੋਂ ਜਿਹੜੇ ਐਮਸੀ ਆਉਣਗੇ ਚੁਣ ਕੇ ਉਹ ਸਾਡੇ ਕੋਲੇ ਮਤਾ ਲੈ ਕੇ ਆਉਣਗੇ ਤੇ ਅਸੀਂ ਸਾਈਨ ਕਰਾਂਗੇ।